ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਜਿਨ੍ਹਾਂ ਵੀ ਕੈਂਡੀਡੇਟਸ ਨੇ ਗ੍ਰੈਜੂਏਸ਼ਨ ਕੀਤੀ ਹੋਈ ਆ, ਉਹਨਾਂ ਵਾਸਤੇ ਵੱਡਾ ਮੌਕਾ ਆਇਆ ਹੈ। Assistant ਦੀ ਭਰਤੀ ਆਈ ਹੈ ਜੀ ਪੰਜਾਬ ਦੇ ਵਿੱਚ ਔਰ ਇਸ ਭਰਤੀ ਨੂੰ ਜਿਹੜਾ ਅਪਲਾਈ ਕਰਨ ਦੀ ਸਟਾਰਟਿੰਗ ਡੇਟ ਹੈ, ਉਹ ਆਨਲਾਈਨ ਐਪਲੀਕੇਸ਼ਨ 27 ਜਨਵਰੀ ਤੋਂ ਆਲਰੇਡੀ ਸਟਾਰਟ ਹੋ ਚੁੱਕੀ ਹੈ, ਯਾਨੀ ਕਿ ਅੱਜ ਤੋਂ 2-3 ਦਿਨ ਪਹਿਲਾਂ ਸਟਾਰਟ ਹੋਊਗੀ। ਔਰ ਲਾਸਟ ਡੇਟ ਦੀ ਜੇ ਗੱਲ ਕਰੀਏ ਤਾਂ 26 ਤੋਂ 26 ਫਰਵਰੀ ਤੱਕ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ। ਤਾਂ ਭਰਤੀ ਦੀ ਪੂਰੀ ਡਿਟੇਲਸ ਆਪਾਂ ਡਿਸਕਸ ਕਰਾਂਗੇ ਇਸ ਵੀਡੀਓ ਦੇ ਵਿੱਚ, ਤਾਂ ਵੀਡੀਓ ਨੂੰ ਲਾਸਟ ਤੱਕ ਦੇਖੋ, ਇੱਕ ਵੀ ਪੁਆਇੰਟ ਸਕਿਪ ਨਾ ਕਰਿਓ ਤਾਂ ਕਿ ਇੱਕ ਇੱਕ ਚੀਜ਼ ਤੁਹਾਡੇ ਸਮਝ ਦੇ ਵਿੱਚ ਆ ਸਕੇ ਤੇ ਤੁਸੀਂ ਆਪਣਾ ਸਕਸੈਸਫੁਲੀ ਫਾਰਮ ਜਿਹੜਾ ਉਹ ਸਬਮਿਟ ਕਰ ਸਕੋ। ਜੇ ਆਪਾਂ ਇੱਥੇ ਗੱਲ ਕਰੀਏ ਪੋਸਟ ਦੀ, ਤਾਂ ਪੋਸਟਾਂ ਜਿਹੜੀਆਂ ਨੇ ਇੱਥੇ ਉਹ ਹੈਗੀਆਂ ਨੇ ਜੀ Assistant ਦੀਆਂ। ਰਿਕਰੂਟਮੈਂਟ ਆਫ Assistant ਇਸ ਭਰਤੀ ਦਾ ਨਾਮ ਹੈ। ਸੈਲਰੀ ਦੀ ਜੇ ਗੱਲ ਕਰੀਏ ਤਾਂ 25,500 ਤੋਂ ਲੈ ਕੇ 81,000 ਰੁਪਏ ਤੱਕ ਦੀ ਇੱਥੇ ਸੈਲਰੀ ਰਹਿਣ ਵਾਲੀ ਹੈ। ਉਸ ਤੋਂ ਬਾਅਦ ਜੇ ਗੱਲ ਕਰੀਏ ਨੰਬਰ ਆਫ ਵੈਕੈਂਸੀਜ਼ the, total 25 vacancies ਇੱਥੇ ਕੱਢੀਆਂ ਗਈਆਂ ਨੇ ਔਰ ਜਿਹਦੇ ਵਿੱਚ ਕੈਟਾਗਰੀ ਵਾਈਜ਼ ਅਲੱਗ-ਅਲੱਗ ਨੇ, ਜਿਵੇਂ ਜਨਰਲ ਦੀਆਂ 11 ਨੇ, 2 EWS ਦੀਆਂ ਨੇ, OBC ਦੀਆਂ 6 ਨੇ, SC ST ਦੀਆਂ 6 ਨੇ ਤੇ ਇਸ ਤਰੀਕੇ ਦੇ ਨਾਲ। ਹੁਣ ਜੇ ਆਪਾਂ ਇੱਥੇ ਗੱਲ ਕਰੀਏ ਆਨਲਾਈਨ ਅਪਲਾਈ ਆਪਾਂ ਕਿੱਥੇ ਕਰਨਾ ਹੈ, ਸਭ ਤੋਂ ਪਹਿਲਾਂ ਕਈ ਵਾਰੀ ਤੁਸੀਂ ਬਹੁਤ ਸਾਰੇ ਲੋਕਾਂ ਦੀ ਵੀਡੀਓ ਦੇਖੀ ਹੋਣੀ, ਸਾਰਾ ਕੁਝ ਦੱਸ ਦਿੰਦੇ ਨੇ, ਇਹ ਦੱਸਿਆ ਨਹੀਂ ਜਾਂਦਾ ਵੀ ਅਪਲਾਈ ਕਿੱਥੇ ਕਰਨਾ ਹੈ। ਤਾਂ ਅਪਲਾਈ ਕਿੱਥੇ ਕਰਨਾ ਹੈ ਜੀ, ਡਿਸਕ੍ਰਿਪਸ਼ਨ 'ਚ ਵੀ ਲਿੰਕ ਮਿਲ ਜਾਏਗਾ, ਨੋਟ ਵੀ ਕਰ ਲਓ। www.sci.gov.in ਦੇ ਉੱਪਰ ਜਾ ਕੇ ਆਪਾਂ ਜਿਹੜਾ ਹੈ ਆਨਲਾਈਨ ਅਪਲਾਈ ਕਰਨਾ ਹੈ। ਹੁਣ ਆਪਾਂ ਗੱਲ ਕਰ ਲੈਂਦੇ ਹਾਂ ਕੁਆਲੀਫਿਕੇਸ਼ਨ। ਕੁਆਲੀਫਿਕੇਸ਼ਨ ਦੀ ਗੱਲ ਕਰੀਏ ਤਾਂ ਇੱਥੇ ਘੱਟੋ ਘੱਟ ਤੁਸੀਂ ਗ੍ਰੈਜੂਏਟ ਹੋਣੇ ਚਾਹੀਦੇ ਹੋ। ਤੁਸੀਂ ਗ੍ਰੈਜੂਏਸ਼ਨ ਕੀਤੀ ਹੋਵੇ ਕਿਸੇ ਵੀ ਸਟਰੀਮ 'ਚ, ਚਾਹੇ ਉਹ BA ਕੀਤੀ ਹੈ, BCom ਕੀਤੀ ਹੈ, BSc ਕੀਤੀ ਹੈ, ਜਾਂ ਫਿਰ ਨਾਲ ਨਾਲ ਜਿਹੜਾ ਹੈ ਤੁਹਾਡੇ ਕੋਲ ਇਹਦੇ ਵਿੱਚ ਕੀ ਹੋਣਾ ਚਾਹੀਦਾ, ਪ੍ਰੋਫੀਸ਼ੀਐਂਸੀ ਇਨ ਕੰਪਿਊਟਰਸ। ਕੰਪਿਊਟਰ ਦੇ ਵਿੱਚ ਵੀ ਤੁਹਾਡੀ ਪ੍ਰੋਫੀਸ਼ੀਐਂਸੀ, ਯਾਨੀ ਕਿ MS Word, MS Excel, ਇਹ ਸਾਰੀਆਂ ਚੀਜ਼ਾਂ ਜਿਹੜੇ ਨੇ ਆਫਿਸ ਦੇ ਸੌਫਟਵੇਅਰ ਆਣੇ ਚਾਹੀਦੇ ਨੇ ਤੁਹਾਨੂੰ। ਤੇ ਡਿਜ਼ਾਇਰੇਬਲ ਕੀ ਆ? ਐਜੂਕੇਸ਼ਨਲ ਕਿਸੇ ਵੀ ਇੰਸਟੀਚਿਊਟ ਦੇ ਵਿੱਚ ਜਾਂ ਕਿਸੇ ਗਵਰਨਮੈਂਟ ਆਫਿਸ ਦੇ ਵਿੱਚ ਤੁਸੀਂ ਬੇਸ਼ੱਕ ਪਾਰਟ ਟਾਈਮ ਤੌਰ ਦੇ ਉੱਪਰ ਜਾਂ ਬੇਸ਼ੱਕ ਕੰਟਰੈਕਚੁਅਲ ਬੇਸਿਸ ਦੇ ਉੱਪਰ ਕੰਮ ਕੀਤਾ ਹੋਵੇ, ਤਾਂ ਉਹ ਵਿਅਕਤੀ ਇਹਨਾਂ ਨੂੰ ਜਿਹੜੇ ਨੇ ਉਹ ਡਿਜ਼ਾਇਰੇਬਲ ਨੇ, ਉਹਨਾਂ ਨੂੰ ਜਿਹੜੀ ਉਹ ਪਹਿਲ ਦਿੱਤੀ ਜਾਊਗੀ। ਐਪਲੀਕੇਸ਼ਨ ਫੀਸ ਦੀ ਜੇ ਗੱਲ ਕਰੀਏ ਤਾਂ 800 ਰੁਪਏ ਪਲੱਸ 18% GST ਜਿਹੜੀ ਹੈ ਉਹ ਇੱਥੇ ਜਿਹੜੀ ਹੈ ਉਹ ਐਪਲੀਕੇਸ਼ਨ ਫੀਸ ਆ। ਤੇ ਵਿਮਨ ਕੈਂਡੀਡੇਟਸ ਦੇ ਵਾਸਤੇ ਜਿਹੜਾ ਹੈ ਉਹ 400 ਰੁਪਏ ਜਿਹੜੇ ਨੇ ਉਹ ਐਪਲੀਕੇਸ਼ਨ ਫੀ ਹੈਗੀ ਹੈ, ਜਿਹੜੇ ਫੀਮੇਲ ਕੈਂਡੀਡੇਟਸ ਨੇ ਉਹਨਾਂ ਦੇ ਵਾਸਤੇ। ਤੇ ਉਸ ਤੋਂ ਬਾਅਦ ਜੇ ਆਪਾਂ ਗੱਲ ਕਰੀਏ ਪੇ ਐਂਡ ਅਲਾਉਂਸੈਂਸ ਦੀ, ਤਾਂ 7th ਜਿਹੜਾ ਪੇ CPC ਆ, ਉਹਦੇ ਅਕੋਰਡਿੰਗਲੀ 25,500 ਤੋਂ ਸੈਲਰੀ ਸਟਾਰਟ ਹੋ ਜਾਏਗੀ ਤੇ 80,000 ਪਲੱਸ ਤੱਕ ਜਿਹੜੀ ਹੈ ਸੈਲਰੀ ਜਾਂਦੀ ਆ। ਤੇ ਇਸ ਤੋਂ ਇਲਾਵਾ ਜੇ ਆਪਾਂ ਗੱਲ ਕਰੀਏ ਇਹਦੇ ਵਿੱਚ ਸਿਲੈਕਸ਼ਨ ਪ੍ਰੋਸੀਜਰ ਦੀ, ਤਾਂ ਸਿਲੈਕਸ਼ਨ ਪ੍ਰੋਸੀਜਰ ਦੇ ਵਿੱਚ ਕੀ ਆ, ਤਾਂ ਮਿਨੀਮਮ ਕੁਆਲੀਫਿਕੇਸ਼ਨ ਜਿਹੜੀ ਆ ਉਹ ਦੱਸੀ ਗਈ ਆ। ਉਹਦੇ ਹਿਸਾਬ ਦੇ ਨਾਲ ਜਿਹੜਾ ਹੈ ਇੱਕ ਲਿਸਟ ਬਣੇਗੀ, ਆਟੋਮੈਟਿਕਲੀ ਲਿਸਟ ਬਣ ਜਾਏਗੀ ਐਲੀਜੀਬਲ ਕੈਂਡੀਡੇਟਸ ਦੀ। ਤੇ ਐਲੀਜੀਬਲ ਕੈਂਡੀਡੇਟਸ ਦੀ ਉਸ ਤੋਂ ਬਾਅਦ ਕੀ ਹੋਏਗਾ, ਇੱਕ ਟੈਂਟੇਟਿਵਲੀ ਰਿਟਨ ਟੈਸਟ ਲਿਆ ਜਾਊਗਾ, ਇੱਕ ਰਿਟਨ ਟੈਸਟ ਲਿਆ ਜਾਊਗਾ। ਔਰ ਕਦੋਂ ਹੋਏਗਾ? ਮਾਰਚ 2025 ਦੇ ਵਿੱਚ ਇਹ ਰਿਟਨ ਟੈਸਟ ਹੋਊਗਾ। ਵੈਨਿਊ ਜਿਹੜਾ ਨਿਊ ਦਿੱਲੀ, ਚੰਡੀਗੜ੍ਹ, ਮੋਹਾਲੀ ਤੇ ਪੰਚਕੂਲਾ, ਇਹਨਾਂ ਜਗ੍ਹਾ ਦੇ ਉੱਪਰ ਇਹ ਟੈਸਟ ਲਿਆ ਜਾਏਗਾ। ਤੇ ਉਸ ਤੋਂ ਬਾਅਦ ਟੈਸਟ ਹੋਣ ਤੋਂ ਬਾਅਦ ਜਿਹੜਾ ਹੈ ਇੱਕ final selection, final merit list ਤਿਆਰ ਹੋਏਗੀ ਤੇ ਉਸ ਮੈਰਿਟ ਲਿਸਟ ਦੇ ਵਿੱਚ ਆਉਣ ਵਾਲੇ ਵਿਅਕਤੀਆਂ ਨੂੰ ਜਿਹੜਾ ਹੈ ਉਹ DV ਵਾਸਤੇ, ਡਾਕੂਮੈਂਟ ਵੈਰੀਫਿਕੇਸ਼ਨ ਵਾਸਤੇ ਬੁਲਾਇਆ ਜਾਏਗਾ ਤੇ ਫਾਈਨਲ ਜਿਹੜੀ ਆ ਉਸ ਤੋਂ ਬਾਅਦ ਲਿਸਟ ਤਿਆਰ ਹੋ ਕੇ ਉਹਨਾਂ ਨੂੰ ਸਿਲੈਕਟ ਕਰ ਲਿਆ ਜਾਊਗਾ। ਤਾਂ ਦੋਸਤੋ, ਇਹਦੇ ਵਿੱਚ ਜੇ ਆਪਾਂ ਪੇਪਰ ਦੇ ਵਿੱਚ ਗੱਲ ਕਰੀਏ ਵੀ ਆਊਗਾ ਕਿ 100 ਨੰਬਰ ਦਾ ਪੇਪਰ ਹੋਊਗਾ। ਧਿਆਨ ਦੇ ਨਾਲ ਸੁਣ ਲਿਓ, 100 ਨੰਬਰ ਦਾ ਪੇਪਰ ਹੋਏਗਾ, ਜਿਹਦੇ ਵਿੱਚ ਕੁਆਂਟੀਟੇਟਿਵ ਐਪਟੀਟਿਊਡ ਰਹੇਗਾ, ਬੇਸਿਕ ਨੌਲੇਜ ਆਫ ਕੰਪਿਊਟਰ ਰਹੇਗੀ, ਜਨਰਲ ਇੰਟੈਲੀਜੈਂਸ, ਯਾਨੀ ਕਿ ਜਿਹਨੂੰ ਆਪਾਂ ਰੀਜ਼ਨਿੰਗ ਕਹਿ ਦਿੰਦੇ ਹਾਂ, ਰੀਜ਼ਨਿੰਗ ਰਹੇਗੀ, ਇੰਗਲਿਸ਼ ਰਹੇਗੀ, ਜਨਰਲ ਨੌਲੇਜ ਔਰ ਕਰੰਟ ਅਫੇਅਰ ਰਹਿਣਗੇ। ਇਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਉਹ 100 ਨੰਬਰ ਦੇ ਪੇਪਰ ਦੇ ਵਿੱਚ ਰਹਿਣ ਵਾਲੀਆਂ ਨੇ। ਤਾਂ ਦੋਸਤੋ, ਭਰਤੀ ਨੂੰ ਅਪਲਾਈ ਜ਼ਰੂਰ ਕਰੋ, ਮੌਕਾ ਹੈ, ਪੰਜਾਬ ਸਰਕਾਰ ਦੀ ਨੌਕਰੀ ਹੈ ਤੇ ਇਸ ਮੌਕੇ ਦਾ ਫਾਇਦਾ ਉਠਾਓ। ਔਰ ਹਾਂ, ਕੋਈ ਵੀ ਕੁਐਸਚਨ, ਕੋਈ ਵੀ ਕੁਐਰੀ ਹੋਵੇ ਇਸ ਭਰਤੀ ਦੇ ਰਿਲੇਟਡ ਤਾਂ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰ ਦਿਓ, ਅਸੀਂ ਕੋਸ਼ਿਸ਼ ਕਰਾਂਗੇ ਕਿ ਵੀ 100% ਉਸ ਦਾ ਜਵਾਬ ਦਿੱਤਾ ਜਾਵੇ। ਔਰ ਹਾਂ, ਇਸੇ ਤਰ੍ਹਾਂ ਦੀਆਂ ਜੌਬ ਦੇ ਨਾਲ ਰਿਲੇਟਡ ਵੀਡੀਓਜ਼ ਹਮੇਸ਼ਾ ਆਪਾਂ ਆਪਣੇ ਚੈਨਲ ਦੇ ਉੱਪਰ ਪਾਉਂਦੇ ਰਹਿਣਾ, ਤਾਂ ਮੇਕ ਸ਼ੋਰ ਕਿ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਨਾਲ ਹੀ ਬੈਲ ਆਈਕਨ ਬਟਨ ਵੀ ਦੱਬ ਲਿਓ ਤਾਂ ਕਿ ਸਾਡੇ ਦੁਆਰਾ ਪਾਈ ਗਈ ਹਰ ਇੱਕ ਜੌਬ ਦੀ ਜਿਹੜੀ ਵੀਡੀਓ ਉਹ ਤੁਹਾਡੇ ਤੱਕ ਪਹੁੰਚ ਸਕੇ। ਮਿਲਦੇ ਹਾਂ ਨਵੀਂ ਜੌਬ ਦੇ ਨਾਲ, ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਬਾਏ ਬਾਏ, ਸਤਿ ਸ਼੍ਰੀ ਅਕਾਲ।